ਠੋਕਣਾ ਤੇ ਜ਼ਮੀਨ 'ਚ ਹੀ ਆ। ਚਲੋ ਛੱਡ ਦਿਓ। ਇਹ ਸਿਰਫ ਨਾ ਆਰਜੀ ਤੌਰ ਤੇ ਮਾੜਾ ਜਿਹਾ ਟੈਟ ਉਧਰ ਉਧਰ ਹੀ।
ਉਧਰ ਉਧਰ ਟੈਟ ਰਵੇ, ਬੰਨੀ ਹੱਟ ਆ। ਆ ਇੱਧਰ ਦੇ ਪਾਸੇ ਨੂੰ ਆਓ, ਇੱਥੇ ਇੱਕ ਇੱਥੇ ਦੇ ਇੱਥੇ ਲਿਆਓ ਜੀ, ਇੱਥੇ ਇਹ ਇਹਨੂੰ ਇੱਥੇ ਹੀ ਕਰਕੇ ਬੰਨੋ। ਇਸ ਜਗ੍ਹਾ ਤੇ ਇਹ ਇੱਥੇ ਤੁਸੀਂ ਉੱਧਰ ਦਾ ਕਿਉਂ ਛੱਡ ਕੇ ਆ ਗਏ ਜੀ?
ਇਹੋ ਲੈ ਲਓ।
ਇੱਥੋਂ ਫੜ ਲਓ, ਇੱਟ ਨਾ ਠੋਕ ਲਓ ਮੜਾ ਜਾ।
ਇੱਕ ਲੈ ਲਓ ਕੋਈ।
ਯਾਰ ਉਹਦੇ ਨਾਲ ਕਢਾਇਆ ਨਾ, ਉਹਦੇ ਨਾਲ
ਉਹਦੇ ਨਾਲ ਕੱਢੇ ਜਾਣੇ ਭਾਰਾ ਹੀ ਉਹ ਵੀ। ਯਾਰ ਨਹੀਂ ਐਂ ਕਰ।
ਨਹੀਂ, ਬਹੁਤਾ ਪਿਛਾਂਹ ਨਹੀਂ, ਐ ਨੂੰ ਥੱਲੇ ਰੱਖਣਾ ਚਾਹੀਦਾ ਨਾ। ਨਾ ਬਹੁਤਾ ਨਾ ਖਿੱਚੋ।
ਇੱਥੇ ਕੱਢ ਦਈਏ।
ਆ ਵੀ ਇਹਨੂੰ
ਬੜੀ ਬਹੁਤ ਆ ਗਈ।
ਤੁਹਾਡਾ ਸੌਣ ਵਾਲਾ ਤੇ ਸਮਾਨ ਬਣੇ ਇਹ ਰਾੜ ਚੱਲ ਇਹ ਗੱਲ ਨਹੀਂ ਆਉਂਦਾ ਜੀ, ਗੱਲ ਫਿੱਟ ਹੋ ਗਿਆ ਨਾ ਤੁਹਾਡਾ ਹੈਂ। ਹੁਣ ਜਿਹੜੀ ਬਾਕੀ ਇਹ ਤੇ ਇਹ ਗੱਲ ਹੈਗੀ ਕਿ ਮੀਂਹ ਮਾਂ ਦੇ ਨਹੀਂ ਅੰਦਰ ਮੀਂਹ ਤੋਂ ਪੂਰਾ ਬਚਾ, ਮੀਂਹ ਉੱਤੋਂ ਐ।
ਮੀਂਹ ਤੋਂ ਬਚਾ। ਇਹ ਪਾਣੀ ਨਹੀਂ ਇਹਦੇ ਵਿੱਚ ਨਹੀਂ ਆਉਂਦਾ।
ਇਹਦੇ 'ਚ ਪਾਣੀ ਨਹੀਂ ਆਉਣਾ। ਠੀਕ ਹੋ ਗਿਆ।
ਬਹੁਤ ਮਹਾਰਾਜ ਮਿਹਰਬਾਨੀ ਕੀਤੀ ਹੋਵੇ।
ਨਹੀਂ ਨਹੀਂ, ਮਿਹਰਬਾਨੀ ਵਾਲੀ ਕਿਹੜੀ ਗੱਲ ਹੈ।
ਮਿਹਰਬਾਨੀ।
ਮਿਹਰਬਾਨੀ ਮਹਾਰਾਜ ਕੀਤੀ ਤੂੰ, ਬਹੁਤ ਚੰਗਾ ਕੰਮ ਹੋ ਗਿਆ ਬਾਬੇ ਜੀ। ਅਸੀਂ ਤੇ ਸਭ ਕੁਛ ਸਾਡਾ ਨਗਮ ਨਾਲ ਤੁਰਿਆ ਫਿਰਦਾ ਸੀ।
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਓ, ਤੁਸੀਂ ਕੁਛ ਬੋਲਣਾ ਚਾਹੁੰਦੇ ਹੋ ਤਾਂ ਬੋਲੋ।
ਚੱਲ ਨਹੀਂ ਨਾ, ਮੈਂ ਕਰਦਾ ਫੋਨ ਆ ਕੇ ਯਾਰ।
ਚਲੋ ਆ ਸਰਤਾਜ ਲੱਗ ਗਿਆ, ਚਲੋ ਆਜੋ ਲੱਗੇ ਇੱਥੇ ਖੜੋ
ਕਰਦਾ ਮੈਂ।
ਕੋਈ ਲੱਗ
ਆਜੋ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੋਲ ਇੱਕ ਬਰਲਾਸ ਪਿੰਡ ਤੋਂ ਸਾਡੇ ਕੋਲ ਵੀਡੀਓ ਪਹੁੰਚੀ ਸੀਗੀ ਕਿ ਜਿਨ੍ਹਾਂ ਦਾ ਘਰ ਜਿਹੜਾ ਪਿਛਲੇ ਦਿਨੀ ਬਾਰਿਸ਼ਾਂ ਦੇ ਨਾਲ ਢਹਿ ਢੇਰੀ ਹੋ ਗਿਆ ਸੀਗਾ ਤੇ ਅੱਜ ਉਹ ਉਹਨਾਂ ਦਾ ਜਿਹੜਾ ਪਰਿਵਾਰ ਸੀਗਾ ਉਹ ਬਾਹਰ ਹੀ ਖੁੱਲੇ ਸਮਾਨ ਹੇਠ ਹੀ ਸੌਂਦਾ ਸੀਗਾ। ਤੇ ਜਦੋਂ ਉਹਦੀ ਗੱਲ ਵਾਰਸ ਪੰਜਾਬ ਦੇ ਪਾਰਟੀ ਦੇ ਕੋਲ ਪਹੁੰਚੀ ਤੇ ਮੈਂ ਬਤੌਰ ਹਲਕਾ ਇੰਚਾਰਜ ਹੋਣ ਦੇ ਨਾਤੇ ਇਸ ਨਗਰ ਦੇ ਵਿੱਚ ਇਸ ਵੀਰ ਦੇ ਘਰ, ਅਹ, ਕੀ ਨਾਮ ਪੂਰਾ? ਮੁਖਤਾਰ ਸਿੰਘ, ਮੁਖਤਾਰ ਸਿੰਘ ਬਰਲਾਸ ਨੇ ਇਹਨਾਂ ਦੇ ਘਰੇ ਪਹੁੰਚਿਆ ਤੇ ਘਰੇ ਆ ਕੇ ਅਸੀਂ ਇਹਨਾਂ ਦੇ ਕੋਲ ਆਰਜੀ ਘਰ ਜਿਹੜਾ ਆ ਛੱਤ ਇਹਨਾਂ ਨੂੰ ਬਣਾ ਕੇ ਦਿੱਤੀ ਆ ਤੇ ਨਾਲ ਦੀ ਨਾਲ ਹੀ ਬਹੁਤ ਛੇਤੀ ਅਸੀਂ ਇਹਨਾਂ ਦਾ ਘਰ ਜਿਹੜਾ ਬਾਕੀ ਦਾ ਉਹ ਉਹ ਵੀ ਆਪਾਂ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਆ ਕਿ ਉਹ ਵੀ ਘਰ ਜਿਹੜਾ ਆਪਾਂ ਇਹਨਾਂ ਨੂੰ ਬਣਾ ਕੇ ਦਈਏ ਜਾਂ ਕਿਸੇ ਨੂੰ ਕਿਸੇ ਕੋਈ ਵੀ ਤਰੀਕਾ ਸਰਕਾਰ ਕੋਲੋਂ ਬਣਵਾਈਏ ਜਾਂ ਕੁਝ ਹੋਰ ਤਰੀਕਾ ਅਡਾਪਟ ਕਰੀਏ, ਉਹ ਅਸੀਂ ਤਰੀਕਾ ਅਡਾਪਟ ਕਰਕੇ ਜਿਹੜਾ ਇਹਨਾਂ ਨੂੰ ਸਰਕਾਰ ਬਣਾ ਕੇ ਇਹਨਾਂ ਦਾ ਘਰ ਜਿਹੜਾ ਆ ਉਹ ਬਣਾ ਕੇ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਰਲਾਸ ਸਾਹਿਬ ਕੁਝ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਿਛਲੇ ਚਾਰ ਦਿਨ ਤੋਂ, ਸਾਡੇ ਪੰਜ ਛੇ ਦਿਨ ਤੋਂ ਜਿਹੜੇ ਲਗਾਤਾਰ ਮੀਂਹ ਪੈ ਰਿਹਾ ਸੀ, ਸਾਡਾ ਘਰ ਜਿਹੜਾ ਉਹ ਮੀਂਹ ਦੇ ਨਾਲ ਸਾਰਾ ਛੱਤਾਂ ਡਿੱਗ ਪਈਆਂ, ਕੰਧਾਂ ਡਿੱਗ ਪਈਆਂ। ਅਸੀਂ ਗੁਜ਼ਾਰਿਸ਼ ਕੀਤੀ ਜੀ ਸੁਰਿੰਦਰਪਾਲ ਸਿੰਘ ਤਾਲਪੁਰ ਜੀ ਉਹਨਾਂ ਨੂੰ ਵੀ ਸਾਡਾ ਜਿਹੜਾ ਘਰ ਹੈ ਉਹ ਮਤਲਬ ਮੀਂਹ ਦੇ ਨਾਲ ਜਿਹੜਾ ਕੰਧਾਂ ਉਹਦੀਆਂ ਡਿੱਗ ਪਈਆਂ ਸਾਰੀਆਂ, ਅੰਦਰ ਸੌਣ ਜੋਗੀ ਜ- ਅਹ ਜਗ੍ਹਾ ਨਹੀਂ ਸੀ ਸਾਡੇ ਕੋਲ। ਸਾਨੂੰ ਇਹਨਾਂ ਨੇ ਅੱਜ ਜਿਹੜਾ ਇਹ ਆਰਜੀ ਤੌਰ ਤੇ ਜਿਹੜਾ ਆਪਾਂ ਨੂੰ ਟੈਂਟ ਲਾ ਕੇ ਵਧੀਆ ਜਿਹੜਾ ਬਾਰਿਸ਼ ਤੋਂ ਬਚਣ ਲਈ ਜਿਹੜਾ ਸਾਨੂੰ ਇਹਨਾਂ ਨੇ ਘਰ ਬਣਾ ਕੇ ਦਿੱਤਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਕਰਨੇ ਆ ਜੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚੋਂ ਦੀ ਬਾਬਾ ਜੀ ਪਾਣੀ ਨਹੀਂ ਨਿਕਲਣਾ। ਇਹ ਨਾ ਐਕਚੁਅਲ ਮੈਨੂੰ ਜਦੋਂ ਇਹਨੇ ਦੱਸਿਆ ਸੀ, ਇਹ ਮੈਨੂੰ ਕਹਿੰਦਾ ਮੈਨੂੰ ਤਰਪਾਲ ਦੀ ਏਡੀ ਵੱਡੀ। ਮੈਂ ਕਿਹਾ ਏਡੀ ਵੱਡੀ ਤਰਪਾਲ ਕੁਛ ਚਲਾਉਣਾ ਆ, ਜਿਹਦੇ ਹੈਗਾ ਕਿ ਤੁਸੀਂ ਰਾਤ ਨੂੰ ਭਾਵੇਂ।